ਹਾਂਜੀ, ਕਿਵੇਂ ਹੋ ਸਾਰੇ? ਆਪਾਂ ਅੱਜ ਫਿਰ ਤੋਂ ਜਾ ਰਹੇ ਹਾਂ ਆਪਣੇ ਪਿੰਡ। ਅੱਜ ਕਰ ਰਹੇ ਹਾਂ ਆਪਾਂ ਨਵਾਂ ਰੋਡ ਟਰਾਈ। ਨਵੇਂ ਰੋਡ ਤੇ ਆਪਾਂ ਪਹੁੰਚੇ ਹਾਂ ਜੀ। ਆਪਾਂ ਆ ਰਹੇ ਸੀ ਲਾਂਡਰਾਂ ਵਾਲੀ ਸਾਈਡ ਤੋਂ ਤੇ ਆਪਾਂ ਨਵੇਂ ਰੋਡ ਦੇ ਉੱਪਰ ਚੜ੍ਹੇ ਹਾਂ। ਅੱਗੇ ਰੋਡ ਜਾਂਦਾ ਹੈ ਲੁਧਿਆਣਾ ਰੋਡ ਤੇ ਜਾ ਕੇ ਚੜੂਗਾ। ਪਿੱਛੋਂ ਆ ਰਿਹਾ ਰੋਡ ਕਾਫੀ ਏਅਰਪੋਰਟ ਵਾਲੀ ਸਾਈਡ ਤੋਂ ਆ ਰਿਹਾ ਤੇ ਅੱਗੇ ਜਾਂਦਾ ਹੈ ਕੁਰਾਲੀ ਵਾਲੀ ਸਾਈਡ ਤੇ। ਇਹਨਾਂ ਨੇ ਵਿਚਾਲੇ ਇੱਕ ਰੋਡ ਦੇ ਕੱਟ ਦਿੱਤਾ ਹੈ। ਉਹ ਕੱਟ ਦਿੱਤਾ ਫਤਿਹਗੜ੍ਹ ਸਾਹਿਬ ਲਿਖਿਆ ਹੋਇਆ ਜਿੱਥੇ। ਇਹ ਪਿੱਛੋਂ ਖਰੜ ਸਾਈਡ ਤੋਂ ਜੋ ਰੋਡ ਜਾਂਦਾ ਆਨੰਦਪੁਰ ਰੋਡ ਵਾਲੀ ਸਾਈਡ ਨੂੰ, ਉਸ ਰੋਡ ਤੇ ਇਹਨਾਂ ਨੇ ਕੱਟ ਦਿੱਤਾ। ਇਸ ਤੋਂ ਇਲਾਵਾ ਇਸ ਰੋਡ ਤੇ ਇੱਕ ਅੱਧਾ ਕੱਟ ਆ। ਮੇਰੇ ਹਿਸਾਬ ਨਾਲ ਇਸ ਰੋਡ ਤੇ ਟੋਲ ਟੈਗ ਵੀ ਹੋ ਸਕਦਾ। ਬਾਕੀ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਜੀ। ਮੈਂ ਕੀਤਾ ਸੀ ਟਰਾਈ ਪਿਛਲੇ ਮਹੀਨੇ ਵੀ ਇਸ ਰੋਡ ਤੇ ਆਉਣ ਦਾ, ਪਿਛਲੇ ਮਹੀਨੇ ਕੀਤਾ ਹੋਇਆ ਸੀ ਬੰਦ, ਬੈਰੀਕੇਡ ਰੱਖੇ ਹੋਏ ਸੀ, ਪਰ ਅੱਜ ਵੀ ਦੇਖਿਆ, ਮੈਂ ਕਿਹਾ ਚਲੋ ਚੱਲਦੇ ਹਾਂ ਇਸ ਰੋਡ ਤੇ, ਦੇਖੀ ਜਾਊਗਾ ਜਾ ਕੇ ਕਿੱਥੇ ਉਤਰਦਾ ਰੋਡ ਇਹ ਹੈ। ਆਪਾਂ ਨੂੰ ਅੱਜ ਜਲਦੀ ਉਹ ਆ, ਜੇ ਤਾਂ ਲੁਧਿਆਣੇ ਰੋਡ ਤੇ ਉਤਰ ਗਿਆ ਤਾਂ ਠੀਕ ਆ, ਨਹੀਂ ਆਪਾਂ ਅੱਗੇ ਜਾ ਕੇ ਦੇਖਦੇ ਹਾਂ। ਰੋਡ ਨਵਾਂ ਬਣਿਆ, ਇਸ ਕਰਕੇ ਰੋਡ ਸਾਰਾ ਖਾਲੀ ਪਿਆ ਤੇ ਟ੍ਰੈਫਿਕ ਬਿਲਕੁਲ ਨਹੀਂ ਹੈਗੀ ਇਸ ਰੋਡ ਤੇ। ਲਓ ਜੀ, ਆਪਾਂ ਗੱਲ ਕਰਦੇ ਸੀ ਟੋਲ ਟੈਗ ਦੀ। ਟੋਲ ਟੈਗ ਇਹਨਾਂ ਨੇ ਲਗਾ ਦਿੱਤਾ ਪਰ ਹਾਲੇ ਸਟਾਰਟ ਨਹੀਂ ਕੀਤਾ ਮਿੱਤਰੋ। ਜਦੋਂ ਇਹ ਟੋਲ ਟੈਗ ਸਟਾਰਟ ਕਰ ਦੇਣਾ, ਆਪਾਂ ਨੇ ਵੀ ਇਸ ਰੋਡ ਨੂੰ ਛੱਡ ਦੇਣਾ ਦੁਬਾਰੇ ਤੋਂ ਜੀ। ਇਹ ਟੋਲ ਟੈਗ ਲੱਗਿਆ ਜਦੋਂ ਆਪਾਂ ਲਾਂਡਰਾਂ ਵਾਲੀ ਸਾਈਡ ਤੋਂ ਪੁਲ ਦੇ ਉੱਪਰ ਆਵਾਂਗੇ, ਮੇਨ ਰੋਡ ਤੇ ਆ ਕੇ ਅੱਗੇ ਆ ਕੇ ਜਦੋਂ ਲੁਧਿਆਣੇ ਵਾਲਾ ਰੋਡ ਦੇ ਉੱਤੇ ਹਾਈਵੇ ਤੇ ਚੜ੍ਹਨਾ, ਉਸ ਤੋਂ ਦੋ ਕਿਲੋਮੀਟਰ ਪਿੱਛੇ ਲੱਗਿਆ। ਮਤਲਬ ਜੇ ਆਪਾਂ ਲੁਧਿਆਣੇ ਵਾਲੇ ਹਾਈਵੇ ਤੋਂ ਜਾਂਦੇ ਹਾਂ, ਇਸ ਰੋਡ ਨੂੰ ਚੜ੍ਹਦੇ ਹਾਂ, ਲਾਂਡਰਾਂ ਵਾਲੀ ਸਾਈਡ ਨੂੰ ਜਾਵਾਂਗੇ ਤਾਂ ਥੋੜ੍ਹਾ ਜਿਹਾ ਅੱਗੇ ਜਾ ਕੇ, ਤਕਰੀਬਨ ਦੋ ਕਿਲੋਮੀਟਰ ਅੱਗੇ ਜਾ ਕੇ ਟੋਲ ਟੈਗ ਆਊਗਾ। ਕਿੰਨੀ ਸਪੀਡ ਤੇ ਇਸ ਰੋਡ ਤੇ ਚੱਲੂਗੀ ਗੱਡੀ, ਇਹਨਾਂ ਨੇ ਉਹ ਵੀ ਮੈਂਸ਼ਨ ਕੀਤਾ ਹੋਇਆ ਸੀ, ਪਿੱਛੇ ਲੱਗਿਆ ਹੋਇਆ ਸੀ ਬੈਨਰ। ਜੇ ਤੁਸੀਂ ਵੀਡੀਓ ਧਿਆਨ ਨਾਲ ਦੇਖੀ ਹੈ ਤਾਂ ਤੁਸੀਂ ਜ਼ਰੂਰ ਦੇਖਿਆ ਹੋਵੇਗਾ ਬੈਨਰ। ਲਓ ਜੀ, ਅੱਗੇ ਆਪਾਂ ਪਹੁੰਚ ਗਏ।